ਅੱਜ ਦੇ ਮੋਰਚੇ 'ਚ ਸ਼ਾਮਲ ਭੈਣੋ ਤੇ ਭਰਾਵੋ, ਜਿਹੜਾ ਇੱਥੋਂ ਦੇ ਮੁੱਖ ਮੰਤਰੀ ਨੇ ਜਾਂ ਜਿਹੜੇ ਕਹਿੰਦੇ ਆਮ ਘਰਾਂ ਦੇ ਮੁੰਡੇ ਆ, ਉਹਨਾਂ ਦਾ ਰਵੱਈਆ ਤੁਸੀਂ ਦੇਖ ਲਿਆ। ਇਹ ਤਾਂ ਪਹਿਲਾਂ ਹੀ ਪਤਾ ਸੀ ਵੀ ਇਹ ਤਮਾਸ਼ੇਬਾਜ਼ ਡਰਾਮੇਬਾਜ਼ ਮੁੱਖ ਮੰਤਰੀ ਆ, ਲਗਾਤਾਰ ਇਹ ਡਰਾਮੇ ਕਰਦਾ। ਸੱਦ ਕੇ ਮੀਟਿੰਗ ਆਗੂਆਂ ਨਾਲ ਸੱਦ ਕੇ ਮੀਟਿੰਗ ਜਾਣਾ, ਇਹਨੂੰ ਪਤਾ ਲੱਗਣਾ ਵੀ ਕਿੰਨਾ ਮਹਿੰਗਾ ਪੈਣਾ। ਇਹ ਇਹ ਕੋਈ ਉਹਨਾਂ ਜਥੇਬੰਦੀਆਂ ਦੀ ਮੀਟਿੰਗ ਨਹੀਂ ਜਿਹੜੇ ਚੁੱਪ ਕਰ ਜਾਣਗੇ। ਇਹ ਸੰਘਰਸ਼ਸ਼ੀਲ ਸੰਘਰਸ਼ਸ਼ੀਲ ਜਥੇਬੰਦੀਆਂ ਦੀ ਮੀਟਿੰਗ ਸੀ ਜਿਨ੍ਹਾਂ ਨੇ ਵੱਡੇ ਵੱਡਿਆਂ ਦੀਆਂ ਗੋਡਣੀਆਂ ਲਵਾਈਆਂ। ਤੇ ਭਰਾਵੋ, ਇੱਕ ਗੱਲ ਪੱਲੇ ਬੰਨ੍ਹ ਲਓ, ਆਪਾਂ ਇਹਦੀ ਗੋਡਣੀ ਲਵਾਉਣੀ ਆ। ਕੱਲ ਨੂੰ ਜੋ ਪ੍ਰੋਗਰਾਮ ਮੋਰਚੇ ਵੱਲੋਂ ਆਉਂਦਾ ਉਹ ਵੱਡੀ ਲਾਮਬੰਦੀ ਕਰਕੇ ਕਰਨਾ ਹੈ। ਆਪਾਂ ਦੇਖਿਆ ਜਿੰਨੇ ਡਰਾਮੇ ਕਰਦਾ ਉਹ ਡਰਾਮਿਆਂ ਬਾਰੇ ਆਪਣੇ ਆਗੂ ਜਾਣਦੇ ਆ। ਆਪਣੀਆਂ ਮੰਗਾਂ ਸੀ ਸੰਯੁਕਤ ਮੋਰਚੇ ਦਾ ਜਿਹੜਾ ਮੋਦੀ ਨੇ ਖੇਤੀ ਨੀਤੀ ਦਾ ਖਰੜਾ ਭੇਜਿਆ ਲਾਗੂ ਕਰਾਉਣ ਵਾਸਤੇ, ਉਹ ਰੱਦ ਕਰਾਉਣ ਵਾਸਤੇ। ਆਪਾਂ ਇਹ ਗੱਲ ਕਹਿੰਦੇ ਸੀ ਵੀ ਵਿਧਾਨ ਸਭਾ 'ਚ ਮਤਾ ਪਾ ਕੇ ਸੰਯੁਕਤ ਮੋਰਚੇ ਦਾ ਐਲਾਨ ਸੀ ਵੀ ਵਿਧਾਨ ਸਭਾ 'ਚ ਮਤਾ ਪਾ ਕੇ ਇਹਨੂੰ ਰੱਦ ਕਰੇ। ਹੋਰ ਜਿੰਨੀਆਂ ਮੰਗਾਂ ਦਿੱਲੀ ਨਾਲ ਰਹਿੰਦੀਆਂ ਜਾਂ ਫਸਲ ਬੀਮਾ ਯੋਜਨਾ ਜਾਂ ਕਿਸਾਨਾਂ ਦੀ ਪੈਨਸ਼ਨ ਦਾ ਮਸਲਾ, ਭਾਵਾਂ ਦਾ ਮਸਲਾ, ਪ੍ਰਾਈਵੇਟ ਜਿਹੜੇ ਮੀਟਰ ਲਾ ਰਹੇ ਚਿੱਪ ਵਾਲੇ ਉਹਨਾਂ ਦਾ ਮਸਲਾ ਹੈ। ਇਹ ਭਰਾਵੋ ਹਰੇਕ ਨੂੰ ਡਰਾਮਾ ਕਰਕੇ ਅੱਜ ਤੋਂ ਦੋ ਸਾਲ ਪਹਿਲਾਂ ਵੀ ਮੁੱਖ ਮੰਤਰੀ ਕਹਿੰਦਾ ਮੈਂ ਮੰਗਾਂ ਲਾਗੂ ਕਰੂੰਗਾ, ਪਰ ਅਜੇ ਤੱਕ ਕੋਈ ਨਹੀਂ ਕਰੀ। ਭਰਾਵੋ ਲਗਾਤਾਰ ਝੂਠ ਮਾਰਦਾ ਸ਼ਰਾਬੀ ਬੰਦਾ, ਇਹਦਾ ਕੋਈ ਯਕੀਨ ਨਹੀਂ। ਜਦੋਂ ਇਹ ਗੱਲ ਕਰਦਾ ਤਾਂ ਕਾਰਪੋਰੇਟ ਘਰਾਣਿਆਂ ਦੇ ਦਲਾਲ ਆ ਭਰਾਵੋ, ਇਹ ਕਾਰਪੋਰੇਟ ਦੀਆਂ ਨੀਤੀਆਂ ਤੇ ਚੱਲਦੇ ਆ। ਹਰੀ ਕ੍ਰਾਂਤੀ ਦੇ ਨਾਂ ਤੇ ਇਹਨਾਂ ਨੇ ਕਿਸਾਨਾਂ ਨੂੰ ਕਰਜ਼ਈ ਕੀਤਾ।
ਜਦੋਂ ਇਹ ਹਰੀ ਕ੍ਰਾਂਤੀ ਲੈ ਕੇ ਆਏ ਆ, ਤਾਂ ਉਹਦੀ ਨੀਤੀ ਨਾਲ ਪਹਿਲਾਂ ਕਿਸਾਨ ਕਰਜ਼ਈ ਨਹੀਂ ਸੀਗੇ, ਕਰਜ਼ੇ ਦੇ ਜਾਲ 'ਚ ਫਸੇ ਆ। ਇਹਨਾਂ ਨੇ ਉਹ ਜਾਲ 'ਚ ਫਸਾ ਕੇ ਜ਼ਮੀਨਾਂ ਖੋਹਣੀਆਂ ਚਾਹੀਆਂ, ਆੜ੍ਹਤੀਆਂ ਦੇ ਕਰਜ਼ੇ 'ਚ ਕੁਰਕੀਆਂ, ਬੈਂਕਾਂ ਦੇ ਕਰਜ਼ੇ 'ਚ ਕੁਰਕੀਆਂ, ਪਰ ਤੁਹਾਡੀਆਂ ਸੰਘਰਸ਼ੀਲ ਜਥੇਬੰਦੀਆਂ ਨੇ ਝੰਡੇ ਦੇ ਡੰਡੇ ਦੇ ਜ਼ੋਰ ਤੇ ਉਹ ਨੀਤੀਆਂ ਨਹੀਂ ਲਾਗੂ ਹੋਣ ਦਿੱਤੀਆਂ। ਕਿਸੇ ਕਿਸਾਨ ਦੀ ਕੁਰਕੀ ਨਹੀਂ ਹੋਣ ਦਿੱਤੀ, ਕਿਸੇ ਦਾ ਵਾਰੰਟ ਕਬਜ਼ਾ ਨਹੀਂ ਹੋਣ ਦਿੱਤਾ। ਲਗਾਤਾਰ ਬੈਂਕਾਂ ਵੱਲੋਂ ਵੀ ਜਾਰੀ ਰਿਹਾ। ਉਸ ਤੋਂ ਬਾਅਦ ਕਾਰਪੋਰੇਟ ਘਰਾਣਿਆਂ ਨੂੰ ਲਿਆਏ, ਜਿਹਨੇ ਗੋਬਿੰਦਪੁਰੇ ਲੰਮਾ ਸੰਘਰਸ਼ ਚੱਲਿਆ ਸੀ, ਜਿੱਥੇ ਤੇਰਾਂ ਚੌਦਾਂ ਸੌ ਕਿੱਲਾ ਅਕਵਾਇਰ ਕੀਤਾ ਸੀ। ਉੱਥੇ ਲਾਠੀ ਚਾਰਜ ਵੀ ਹੋਇਆ। ਆਪਣੀਆਂ ਕੋਰਟ ਨੇ ਸੱਠ ਸੱਤਰ ਬੰਦਿਆਂ ਦੀਆਂ ਲੱਤਾਂ ਬਾਹਾਂ ਵੀ ਟੁੱਟੀਆਂ ਤੇ ਸੱਤਰ ਗੱਡੀਆਂ ਵੀ ਭੰਨੀਆਂ ਇਹਨਾਂ ਨੇ। ਭਰਾਵੋ, ਘੋਲ ਦੀ ਜਿੱਤ ਹੋਈ ਆ, ਘੋਲ ਜਿੱਤਿਆ, ਉਹਨੂੰ ਕੰਧ ਤੇ ਲਿਖਿਆ ਪੜ੍ਹ ਲੈਣਾ ਚਾਹੀਦਾ। ਜਿਹੜਾ ਉਹ ਘੋਲ ਸੀ, ਉੱਥੋਂ ਜਿੱਦਾਂ ਪਹਿਲੇ ਦਿਨ ਮਾਨਸਾ ਤੋਂ ਐਲਾਨ ਕੀਤਾ ਸੀ ਵੀ ਜਿੰਨਾ ਕਿਸਾਨਾਂ ਨੇ ਪੈਸੇ ਨਹੀਂ ਚੱਕੇ ਉਹਨਾਂ ਦੀ ਜ਼ਮੀਨ ਵਾਪਸ ਕਰਾਵਾਂਗੇ। ਭਰਾਵੋ, ਇੱਕ ਇਤਿਹਾਸ ਹੈ ਪੰਜਾਬ ਦਾ, ਇੱਕ ਸੌ ਛਿਆਸੀ ਕਿੱਲੇ ਵਾਪਸ ਕਰਾਏ ਆ ਉੱਥੇ ਸੰਘਰਸ਼ੀਲ ਜਥੇਬੰਦੀਆਂ ਨੇ ਝੰਡੇ ਦੇ ਜ਼ੋਰ ਤੇ। ਮੁਆਵਜ਼ਾ ਵੀ ਲਿਆ, ਗੱਡੀਆਂ ਤੋੜੀਆਂ ਦੇ ਪੈਸੇ ਵੀ ਲਏ ਆ। ਭਰਾਵੋ, ਪੁਲਿਸ ਪੈਸੇ ਲੈਂਦੀ ਦੇਖੀ ਆ, ਦਿੰਦੀ ਦੇਖੀ ਨਹੀਂ ਹੋਣੀ ਕਿਸੇ ਨੇ। ਗੱਡੀਆਂ ਦਾ ਸੱਤ ਲੱਖ ਪੁਲਿਸ ਨੇ ਦਿੱਤਾ ਸੀ। ਲਗਾਤਾਰ ਸੰਘਰਸ਼ ਚੱਲਿਆ, ਸੰਘਰਸ਼ ਦੀ ਵੱਡੀ ਜਿੱਤ ਹੋਈ ਆ। ਉਸੇ ਸੰਘਰਸ਼ ਦੇ ਵਿੱਚ ਇੱਕ ਹੋਰ ਵੱਡੀ ਜਿੱਤ ਹੋਈ ਸੀ, ਜਿਹੜੀ ਲੈਂਡ ਮਾਰਗੇਜ ਬੈਂਕ ਆ ਜਾਂ ਉਸਫੈਡ ਆ, ਉਹ ਇੱਕ ਸਾਲ ਸਫਤ ਕਰਦੀ ਆ। ਕਿਸੇ ਤਹਿਸੀਲਦਾਰ ਦੀ ਲੋੜ ਨਹੀਂ, ਕਿਸੇ ਪਟਵਾਰੀ ਦੀ ਲੋੜ ਨਹੀਂ, ਉਹ ਕਿਸਾਨ ਦੀ ਜ਼ਮੀਨ ਬੈਂਕ ਨੂੰ ਕਰ ਦਿੰਦੀ ਆ। ਉਸ ਕੋਲ ਚੱਲਦੇ ਦੌਰਾਨ ਉਸੇ ਕੋਲ ਫੈਸਲਾ ਹੋਇਆ ਉਹਦਾ, ਗੁਰਨੇ ਕਲਾਂ ਦੀ ਸੱਤ ਅੱਠ ਕਿਸਾਨਾਂ ਦੀ ਜ਼ਮੀਨ ਬੈਂਕ ਨੂੰ ਕਰਤੀ। ਜਦੋਂ ਜਮਾਬੰਦੀ ਲੈਣ ਗਏ ਪਤਾ ਲੱਗਿਆ, ਉਦੋਂ ਭਰਾਵੋ ਫਿਰ ਉਸ ਘੋਲ ਦੇ ਜ਼ਰੀਏ ਉਸ ਸਮਝੌਤੇ ਦੇ ਵਿੱਚ ਇਹਨਾਂ ਨੇ ਇੱਕ ਸੈਟਲਮੈਂਟ ਸਕੀਮ ਲਾਗੂ ਕੀਤੀ ਸੀ, ਜਿਹੜੀ ਕਿ ਬੈਂਕ ਤੋਂ ਜੇ ਕਿਸੇ ਨੇ ਦੋ ਲੱਖ ਰੁਪਈਆ ਲਿਆ ਉਹਦਾ ਨਾਰਮਲ ਵਿਆਜ ਜਾਂ ਵੱਧ ਤੋਂ ਵੱਧ ਦੁੱਗਣੇ, ਉਹ ਵੀ ਜਿਹੜੇ ਪੈਸੇ ਭਰੇ ਨੇ ਸੀ ਕਿਸਾਨਾਂ ਦੇ, ਜਿਹਨੇ ਦੋ ਲੱਖ ਦੇ ਉਹਦਾ ਡੂਢ ਭਰਿਆ ਬਸ, ਜਾਂ ਦੋ ਢਾਈ ਭਰਿਆ, ਉਹ ਲੱਖ ਡੇਢ ਲੱਖ ਨਾਲ ਖਹਿੜਾ ਛੁੱਟ ਗਿਆ। ਉਹ ਜ਼ਮੀਨਾਂ ਵਾਪਸ ਕਰਾਈਆਂ ਕਿਸਾਨਾਂ ਦੇ ਨੂੰ। ਇਹ ਜਥੇਬੰਦੀਆਂ ਜਿੱਥੇ ਲੜਦੀਆਂ, ਜਿੱਥੇ ਖੜਦੀਆਂ, ਭਗਵੰਤ ਮਾਨ ਕਿਹੜੇ ਬਾਗ ਦੀ ਮੂਲੀ ਆ, ਇਹਦੀਆਂ ਗੋਡਣੀਆਂ ਲਵਾਉਣੀਆਂ, ਇਹ ਤੁਹਾਡੇ ਝੰਡੇ ਦੇ ਡੰਡੇ ਨੇ। ਇਹਨਾਂ ਨੇ ਜ਼ਮੀਨਾਂ ਅਕਵਾਇਰ ਕਰਨੀਆਂ, ਜਿਵੇਂ ਬਾਈ ਦੱਸ ਕੇ ਗਿਆ ਵੀ ਅੱਧੋ ਵੱਧ ਪ੍ਰਾਪਰਟੀ ਪੰਜਾਬ ਦੀ ਸੈਂਟਰ ਨੂੰ ਦੇਤੀ। ਜਿਵੇਂ ਆਹ ਸੜਕ ਆ, ਇਹ ਸੈਂਟਰ ਦੀ ਬਣਾਤੀ, ਪੰਜਾਬ ਦੀ ਜ਼ਮੀਨ ਆ। ਭਾਰਤਮਾਲਾ ਸੈਂਟਰ ਦੀ ਬਣਾਤੀ। ਦੋ ਤਿੰਨ ਨਵੀਆਂ ਲਾਈਨਾਂ ਕੱਢ ਰਹੇ ਆ, ਜਿਹੜੇ ਕਿ ਇੱਥੇ ਪੰਦਰਾਂ ਸਾਲ ਸੀ, ਹੁਣ ਪੱਚੀ ਨੂੰ ਹੋਰ ਮਨਜ਼ੂਰੀ ਦਿੱਤੀ ਆ। ਉਹ ਜਿਹੜੇ ਸੈਲੋ ਲੱਗਣੇ ਆ, ਉਹਨਾਂ ਨੂੰ ਗੱਡੀ ਦੀਆਂ ਲਿਖਿਆ ਕੱਢਣੀਆਂ। ਬਠਿੰਡੇ ਤੋਂ ਲੁਧਿਆਣੇ ਦੇ ਸਾਧਨ ਦੋ ਤਿੰਨ ਲੱਗਣੀਆਂ, ਉਹ ਸਾਰੇ ਪਿੰਡਾਂ ਦੀ ਜ਼ਮੀਨ ਆਉਣੀ ਆ, ਉੱਥੇ ਰੇਲ ਦੀ ਲਾਈਨ ਕੱਢਣੀ ਆ। ਇੱਕ ਇੱਧਰ ਬਰਨਾਲੇ ਤੋਂ ਲੁਧਿਆਣੇ ਨੂੰ ਕੱਢੀ ਜਾਂਦੇ ਆ, ਥਾਂ ਥਾਂ ਹਰੇਕ ਪਿੰਡ ਸਰਵੇ ਕਰੀ ਜਾਂਦੇ ਆ। ਇਹ ਸੰਘਰਸ਼ ਤਿੱਖੇ ਕਰਨੇ ਪੈਣੇ ਆ, ਜਾਨ ਹੁਣ ਵੀ ਲੜਾਈ ਲੜਨੀ ਪੈਣੀ ਆ। ਬੇਸ਼ੱਕ ਭਾਰਤਮਾਲਾ, ਬੇਸ਼ੱਕ ਗੱਡੀ ਦੀਆਂ ਲਾਈਨਾਂ ਹੈ, ਜਿੱਥੇ ਕਿਸਾਨਾਂ ਦੇ ਪੈਸੇ ਨਹੀਂ ਚੱਕੇ ਉਹਨਾਂ ਦਾ ਕੁਛ ਨਹੁੰ ਅੜਦਾ ਹੈ, ਉੱਥੇ ਲੜਾਈ ਲੜ ਸਕਦੇ ਆ। ਜਿੱਥੇ ਭਰਾਵੋ ਪੈਸੇ ਲੈ ਕੇ ਉੱਥੇ ਕੋਈ ਹੱਲ ਨਹੀਂ। ਇਹ ਦਵਾ ਦਾਵਾ ਜਿਹੜੇ ਕਿਸਾਨ ਆ, ਜਿਵੇਂ ਰੇਲਵੇ ਦੀ ਲਾਈਨ ਕਰਦੇ, ਸੈਲੋ ਕੱਢਦੇ, ਪੈਸੇ ਨਹੀਂ ਚੱਕਣਗੇ ਤਾਂ ਉਹ ਵੜ ਨਹੀਂ ਸਕਦੇ। ਜਦੋਂ ਆਪਾਂ ਅੱਧੋਂ ਵੱਧ ਚੱਕ ਲੈਂਦੇ ਆ, ਫਿਰ ਉਹਨਾਂ ਦਾ ਫਾਹ ਪੈ ਜਾਂਦਾ। ਆਪਾਂ ਨੂੰ ਜ਼ਮੀਨ ਬਚਾਉਣ ਵਾਸਤੇ ਲੜਾਈ ਲੜਨੀ ਪੈਣੀ ਆ ਤੇ ਭਗਵੰਤ ਮਾਨ ਨਾਲ ਵੀ ਲੜਾਈ ਲੜਨੀ ਪੈਣੀ ਆ। ਭਗਵੰਤ ਮਾਨ ਦੀ ਐਡੀ ਤਾਕਤ ਨਹੀਂ ਵੀ ਚੰਡੀਗੜ੍ਹ ਜਾਣ ਤੋਂ ਰੋਕ ਦੂ, ਇੱਕ ਦਿਨ ਰੋਕ ਲੂ, ਦੋ ਦਿਨ ਰੋਕ ਲੂ। ਅਕਸਰ ਨੂੰ ਗੋਡੇ ਟੇਕਣੇ ਪੈਣੇ ਆ, ਥਾਂ ਵੀ ਦੇਣੀ ਪੈਣੀ ਆ ਤੇ ਮੋਰਚਾ ਵੀ ਲੱਗੂਗਾ। ਇਹ ਆਪਣੇ ਆਗੂਆਂ ਦਾ ਜੋ ਵੀ ਫੈਸਲਾ ਆਊ ਸੰਯੁਕਤ ਮੋਰਚੇ ਦਾ, ਸ਼ਾਮ ਨੂੰ ਆਵੇ, ਕੱਲ੍ਹ ਨੂੰ ਹੋਗਾ, ਜਿੰਨਾ ਚਿਰ ਆਪਣੇ ਅਰੈਸਟ ਕੀਤੇ ਆਗੂ ਰਿਹਾ ਨਹੀਂ ਕਰਦੇ ਜਾਂ ਹੋਰ ਜਿਹੜੀਆਂ ਮੰਗਾਂ ਉਹਦੇ ਕੋਈ ਗੱਲਬਾਤ ਨਹੀਂ ਹੁੰਦੀ, ਓਨਾ ਚਿਰ ਇਹ ਮੋਰਚਾ ਸੰਯੁਕਤ ਮੋਰਚੇ ਦੇ ਹੁਕਮ ਤੇ ਚੱਲਦਾ ਰਹਿਣਾ। ਆਪਾਂ ਸਾਰਿਆਂ ਨੂੰ ਬੇਨਤੀ ਹੈ ਵੱਧ ਤੋਂ ਵੱਧ ਆਉਣਾ। ਇਹ ਮੈਂ ਕਹਿੰਦਾ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋਕ ਏਕਤਾ ਜਿੰਦਾਬਾਦ। ਕੀ ਕਰਨਗੇ ਜੇਲ੍ਹਾਂ ਥਾਣੇ, ਕੀ ਕਰਨਗੇ ਜੇਲ੍ਹਾਂ ਥਾਣੇ, ਹੱਕਾਂ ਲਈ ਲੜਦੇ ਲੋਕ, ਹੱਕਾਂ ਲਈ ਲੜਦੇ ਲੋਕ, ਲੋਕ ਕੋਲ ਨਹੀਂ ਥੰਮਣਗੇ, ਲੋਕ ਕੋਲ ਨਹੀਂ ਥੰਮਣਗੇ। ਸੰਯੁਕਤ ਮੋਰਚੇ ਦਾ ਏਕਾ ਜਿੰਦਾਬਾਦ।